ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼ਿਮਲਾ ਤੋਂ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਸ਼ਿਮਲਾ 'ਚ ਲਾਅ ਯੂਨੀਵਰਸਿਟੀ ਦੇ ਨੇੜੇ ਇੱਕ ਪੰਜ ਮੰਜ਼ਿਲਾ ਮਕਾਨ ਢਹਿ ਢੇਰੀ ਹੋ ਗਿਆ। ਦੇਖਦੇ ਹੀ ਦੇਖਦੇ ਪੰਜ ਮੰਜ਼ਿਲਾ ਮਕਾਨ ਜ਼ਮੀਨ ਤੇ ਆ ਗਿਆ। ਹਾਲਾਂਕਿ ਇਸ ਮਕਾਨ ਨੂੰ ਪਹਿਲਾਂ ਹੀ ਖਾਲੀ ਕਰਵਾ ਲਿਆ ਗਿਆ ਸੀ।
आगे कोई आगे तो।
ਹਾਦਸਾ ਸ਼ਿਮਲਾ ਦੇ ਧਾਮੀ 'ਚ ਵਾਪਰਿਆ, ਜਿੱਥੇ ਕਿ ਲਾਅ ਯੂਨੀਵਰਸਿਟੀ ਦੇ ਨਾਲ ਬਣਿਆ ਪੰਜ ਮੰਜ਼ਿਲਾ ਸ਼ਾਨਦਾਰ ਮਕਾਨ ਮਿੰਟਾਂ ਸਕਿੰਟਾਂ 'ਚ ਹੀ ਮਿੱਟੀ ਦੀ ਢੇਰੀ ਬਣ ਗਿਆ। ਹਾਲਾਂਕਿ ਇਸ ਤੋਂ ਬਾਅਦ ਹੁਣ ਲਾਅ ਯੂਨੀਵਰਸਿਟੀ ਦੇ ਹੋਸਟਲ ਨੂੰ ਵੀ ਖਤਰਾ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਪਹਾੜ ਦੇ ਖਿਸਕਣ ਕਾਰਨ ਲਾਅ ਯੂਨੀਵਰਸਿਟੀ ਦਾ ਹੋਸਟਲ ਵੀ ਖਤਰੇ 'ਚ ਆ ਗਿਆ ਹੈ।
आगे कोई आगे तो।
ਉੱਥੇ ਹੀ ਹੁਣ ਇਸ ਘਟਨਾ ਤੋਂ ਬਾਅਦ ਕੁਝ ਹੋਰ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਲਾਅ ਯੂਨੀਵਰਸਿਟੀ ਦੇ ਹੋਸਟਲ ਦੇ ਆਲੇ ਦੁਆਲੇ ਵੱਡੀਆਂ ਤਰੇੜਾਂ ਪਟਦੀਆਂ ਨਜ਼ਰ ਆ ਰਹੀਆਂ ਨੇ। ਪਰ ਫਿਲਹਾਲ ਇਸ ਪੂਰੀ ਘਟਨਾ ਦੌਰਾਨ ਕਿਸੇ ਦੀ ਵੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਿਮਲਾ ਤੋਂ ਕਰੀਬ ਤੀਹ ਕਿਲੋਮੀਟਰ ਦੂਰ ਬਣੀ ਇਸ ਯੂਨੀਵਰਸਿਟੀ ਕੋਲ ਅਚਾਨਕ ਵੱਡਾ ਹਾਦਸਾ ਵਾਪਰਿਆ ਅਤੇ ਇੱਕ ਪੰਜ ਮੰਜ਼ਿਲਾ ਮਕਾਨ ਦੇਖਦੇ ਹੀ ਦੇਖਦੇ ਢਹਿ ਢੇਰੀ ਹੋ ਗਿਆ। ਹਾਲਾਂਕਿ ਇਹ ਮਕਾਨ ਕਿਉਂ ਡਿੱਗਿਆ, ਇਸ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਕਿਉਂਕਿ ਅਕਸਰ ਹੀ ਬਰਸਾਤਾਂ ਵਿੱਚ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਬਰਸਾਤਾਂ ਕਾਰਨ ਕਈ ਮਕਾਨ ਲੈਂਡਸਲਾਈਡ ਕਾਰਨ ਢਹਿ ਢੇਰੀ ਹੋ ਜਾਂਦੇ ਨੇ। ਪਰ ਇਸ ਸਮੇਂ ਨਾ ਹੀ ਬਰਸਾਤ ਪੈ ਰਹੀ ਸੀ ਅਤੇ ਨਾ ਹੀ ਬਰਫ਼ਬਾਰੀ, ਪਰ ਫਿਰ ਵੀ ਇਹ ਪੰਜ ਮੰਜ਼ਿਲਾ ਮਕਾਨ ਦੇਖਦੇ ਹੀ ਦੇਖਦੇ ਮਿੱਟੀ ਦੀ ਢੇਰੀ ਬਣ ਗਿਆ।
आगे कोई आगे तो।
ਫਿਲਹਾਲ ਇਸ ਪੂਰੇ ਮਾਮਲੇ ਤੇ ਵਧੇਰੇ ਜਾਣਕਾਰੀ ਦੀ ਉਡੀਕ ਕੀਤੀ ਜਾ ਰਹੀ ਹੈ। ਪਰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸ਼ਿਮਲਾ ਦੇ ਧਾਮੀ 'ਚ ਕੁਝ ਹੀ ਮਿੰਟਾਂ 'ਚ ਇਹ ਪੰਜ ਮੰਜ਼ਿਲਾ ਮਕਾਨ ਧੜੰਮ ਕਰਦਾ ਜ਼ਮੀਨ ਤੇ ਆ ਡਿੱਗਿਆ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਮਕਾਨ ਨੂੰ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਖਾਲੀ ਕਰਵਾ ਲਿਆ ਗਿਆ ਸੀ। Bureau report, Central Punjab T V.